ਧੇਲੇ ਦੀ ਮੈਂ ਰੂੰ ਲਿਆਂਦੀ, ਧੇਲੇ ਦੀ ਮੈਂ ਰੂੰ ਲਿਆਂਦੀ, ਉਹ ਵੀ ਚੜ੍ਹ ਗਈ ਛੱਤੇ। ਵੇਖੋ ਨੀ ਮੇਰੇ ਹਾਣ ਦੀ ਉਮਰ ਜੇਠ ਪੂਣੀਆਂ। ਮੂੰਹ ਚੋਂ ਫੁੱਫੂ ਦੀ ਆਵਾਜ਼ ਤੇ ਹੱਥਾਂ ਦੀ ਮੂਵਮੈਂਟ ਹੈ ਜਿਹੜੀ ਉੱਪਰ, ਤੇ ਸਿਰ ਤੇ ਚੁੰਨੀ ਨਾਲ ਮੂੰਹ ਢੱਕਿਆ ਹੋਇਆ। ਇਹ ਅਸੀਂ ਬੱਚਿਆਂ ਨੂੰ ਦੱਸ ਦੇਣਾ, ਕੁੜੀਆਂ ਨੂੰ, ਵੀ ਇਹਦੇ ਸਟੈਪ ਇਹ ਹੋਣਗੇ।
ਤੁਸੀਂ ਇਹ ਲਰਨ ਕੀਤਾ ਤੁਸੀਂ ਜਿਹੜੀਆਂ ਔਰਤਾਂ ਸਾਡੀਆਂ ਬੀਬੀਆਂ ਪਹਿਲਾਂ ਕਰ ਰਹੀਆਂ ਸੀ, ਉਹਨਾਂ ਨੇ ਕਿੱਥੋਂ ਲਰਨ ਕੀਤਾ ਫਿਰ?
ਜੀ ਜੀ। ਜੀ।
ਉਹਨਾਂ ਕੋਲੋਂ ਕਿੱਥੋਂ ਪ੍ਰੈਕਟਿਸ ਕਿੱਥੋਂ ਆਈ?
ਉਹ ਇਹ ਫੜੂਹੇ ਦਾ ਮਤਲਬ, ਇਹਦਾ ਲੌਜਿਕ ਇਹ ਸੀ, ਜਦੋਂ ਸਾਡੀਆਂ ਔਰਤਾਂ ਦੇਖੋ, ਗਿੱਧੇ ਦੇ ਵਿੱਚ ਮਰਦਾਂ ਨੂੰ ਤਾਂ ਮਨਾਹੀ ਸੀ, ਬੋਲੀਆਂ ਵੀ ਬਣੀਆਂ ਨੇ। ਜੇ ਕੋਈ ਮਰਦ ਗਿੱਧੇ ਦੇ ਵਿੱਚ ਆ ਜਾਂਦਾ ਸੀ, ਉਹ 'ਤੇ ਬੋਲੀ ਪਾਉਂਦੀ ਸੀ, ਗਾਨਾ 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 ਵੀ ਕੀਤੇ ਨੂੰ ਭੀੜ ਪਈ, ਮਰਦੋ ਬਣੀ ਜਨਾਨਾ। ਕਿਉਂਕਿ ਔਰਤਾਂ ਕੱਲੀਆਂ ਹੁੰਦੀਆਂ ਸੀ, ਉਹ ਆਪਣਾ ਅੰਦਰਲਾ ਗੁੱਭ ਗਵਾਟ ਕੱਢਦੀਆਂ ਸੀ। ਉਹਨਾਂ ਦੇ ਅੰਦਰਲਾ ਜਿਹੜਾ ਦਰਦ ਸੀ ਨਾ, ਉਹ ਸਤਾਈਆਂ ਹੁੰਦੀਆਂ ਸੀ ਸੱਸਾਂ ਵੱਲੋਂ, ਜੇਠਾਂ ਵੱਲੋਂ। ਸਾਡਾ ਸੱਭਿਆਚਾਰ ਹੀ ਇਹੋ ਜਿਹਾ। ਤਾਂ ਜਾਣ ਤੋਂ ਬਾਅਦ ਇੱਕ ਉਹ ਉਹਨਾਂ ਦੇ ਅੰਦਰਲਾ ਦਰਦ ਉਹਨਾਂ ਦਾ ਮਨੋਰੰਜਨ ਦਾ ਸਾਧਨ ਬਣਿਆ, ਉਹ ਅੰਦਰੋਂ ਜਦੋਂ ਕੱਢਦੀਆਂ ਸੀ।